ਅੱਜ ਪਿੰਡ ਵੱਡੇ ਸਭਰਾ ਦੇ ਵਿੱਚੋਂ ਜੀ ਮੈਂਬਰ ਸਾਹਿਬ ਦੇਣਗੇ ਜਾਣਕਾਰੀ ਸਾਰੀ। ਐਡਾ ਭਾਰੀ ਇਕੱਠ ਜਿਹੜਾ ਕੀਤਾ ਗਿਆ ਜੀ, ਕਿਹੜੇ ਸਬੰਧ 'ਚ ਕੀਤਾ ਗਿਆ, ਕੀ ਕਾਰਨ ਆ, ਦੇਖ ਸਕਦੇ ਆ ਤੁਸੀਂ। ਗੁਰਬਿੰਦਰ ਸਿੰਘ ਜੋ ਸੀਨੀਅਰ ਆਗੂ ਰਹੇ ਆ ਜੀ।
ਕੋਈ ਨਹੀਂ, ਸਾਰੇ ਸੀਨੀਅਰ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਅੱਜ
ਕੋਈ ਨਹੀਂ ਜੀ, ਬਰਸਾਤ ਪੈ ਰਹੀ ਹੈ, 1 ਮਿੰਟ ਦੀ ਗੱਲ ਮੈਂ ਮਿੰਟ 'ਚ ਹੀ ਨਿਬੇੜ ਦੇਣੀ ਆ।
ਹਾਂਜੀ ਹਾਂਜੀ
ਅਸੀਂ ਚੱਲੇ ਆ ਜੀ ਇੱਥੇ SGI palace Sabhra Sangvi Congress ਦੀ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਆ, ਉੱਥੇ ਸਾਰੀ ਸੰਗਤ ਚੱਲੀ ਹੈ ਜੀ। ਤੇ ਚਲੋ ਬਰਸਾਤ ਪੈ ਰਹੀ ਆ, ਤੁਸੀਂ ਸਾਡੇ ਨਾਲ ਚੱਲੋ, ਉੱਥੇ ਆਪਾਂ ਕਵਰੇਜ ਕਰਨੀ ਆ।
ਬਿਲਕੁਲ ਜੀ ਜੀ
ਸਾਰਿਆਂ ਦਾ ਧੰਨਵਾਦ, ਸਾਰੇ ਮੇਰੇ ਛੋਟੇ ਵੱਡੇ ਭਰਾ ਵਾ, ਮੈਂ ਕੋਈ ਲੀਡਰ ਨਹੀਂ ਗਾ, ਇਹਨਾਂ ਦੇ ਨਾਲ ਭਰਾਵਾਂ ਨਾਲ ਹੀ ਭਰਾ ਮੇਰਾ।
ਬਿਲਕੁਲ, ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਦੇਖ ਸਕਦੇ ਆ ਤੁਸੀਂ ਸਾਰੇ ਨੌਜਵਾਨ ਜਿਹੜੇ ਮੁੰਡੇ ਆ ਕਰਾਂ ਇਧਰ ਦੇਬੂ ਸਾਡਾ ਵੀਰ।
ਸਾਰਿਆਂ ਨੂੰ ਸ਼ਾਮ ਨੂੰ ਘੁਮਾ ਦਿਓ।
ਹਾਂ, ਤੇ ਵੇਖੋ ਪਿੱਛੇ ਕਾਕ ਇੱਕ ਟਰੈਕਟਰ ਆਪਣੇ ਚਲੇ ਨਹੀਂ ਗਿਆ,
ਦੋ ਟਰੈਕਟਰ ਆਪਣੇ ਇਕੱਲੇ ਤੋਂ
ਦੋ। ਹਾਂ ਠੀਕ ਆ, ਦੋ ਟਰੈਕਟਰ ਜਿਹੜੇ ਭਰ ਕੇ ਜਾ ਰਹੇ ਆ ਜੀ।
ਆ
ਵੇਖੋ, ਹਾਂਜੀ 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 ਹਾਂਜੀ, ਦੇਖੋ ਵੱਡੀ ਗਿਣਤੀ 'ਚ ਇਹ ਵੀਰ ਜਾ ਰਹੇ ਆ ਜੀ।
ਆਹੋ, ਤੂੰ ਬਹਿ ਜਾਣਾ ਮੈਂ, ਕੋਈ ਨਹੀਂ ਗਾ।
ਬਾਕੀ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਗੁਰਬਿੰਦਰ ਸਿੰਘ ਮੈਂਬਰ ਸਾਹਿਬ, ਕੀ ਕਾਰਨ ਆ ਜੀ ਜਿਹੜਾ ਐਡਾ ਭਾਰੀ ਇਕੱਠ ਲੈ ਕੇ ਜਾ ਰਹੇ ਆ ਜੀ? ਬਾਕੀ ਵੀਡੀਓ ਸ਼ੇਅਰ ਕਰੋ, ਕਿਉਂਕਿ ਮੈਂਬਰ ਸਾਹਿਬ ਹਰ ਇੱਕ ਪਾਰਟੀ ਦੇ ਨਾਲ ਸਹਿਯੋਗ ਦਿੰਦੇ ਰਹੇ ਆ। ਲੈ ਜੀ ਲਾ, ਮਿਸਤਰੀ ਸਾਹਿਬ ਦਰਸ਼ਨ ਸਿੰਘ ਭਰਾ ਸਾਡਾ ਬਾਈ ਜੀ। ਇਹ ਸਾਰੇ ਵੀਰ ਜਿਹੜੀ ਰੈਲੀ ਕੀਤੀ ਜਾ ਰਹੀ ਹੈ ਜੀ, ਜਿਸ ਰੈਲੀ ਵਾਂਗੂ ਇਕੱਠ ਹੋ ਰਿਹਾ ਹੈ ਜੀ। ਤੇ ਬਾਕੀ ਵੱਡੀ ਗਿਣਤੀ 'ਚ ਜਿਹੜੇ ਭਰਾ ਵਾ ਜੀ ਤਿਆਰ ਆ, ਟਰੈਕਟਰਾਂ ਤੇ ਬਹਿ ਗਿਆ ਜੀ। ਹਾਂਜੀ, ਹਾਂ ਮੈਂਬਰ ਸਾਹਿਬ ਜੀ, ਜੋ ਥੋੜੀ ਜਿਹੀ ਜਾਣਕਾਰੀ ਅੱਜ ਕਿਹੜੇ ਸਬੰਧ 'ਚ ਇਕੱਠੇ ਹੋਏ, ਐਡਾ ਭਾਰੀ ਇਕੱਠ, ਕਿਹੜੇ ਸਾਈਡ ਜਾ ਰਿਹਾ, ਕੌਣ ਆ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਸਾਬਕਾ ਪੰਚਾਇਤ ਮੈਂਬਰ, ਕਾਂਗਰਸ ਪਾਰਟੀ ਵੱਲੋਂ ਜਾ ਰਹੇ ਹਾਂ ਸੰਗਵੀਂ। ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਔਰ ਰਾਜਾ ਵੜਿੰਗ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਆ ਰਹੇ ਆ ਕਰੀਮ, ਉਹਦੇ ਸੰਬੰਧ ਵਿੱਚ ਚੱਲੇ ਕਾਂਗਰਸ ਦੇ ਰੈਲੀ ਦੇ ਵਿੱਚ ਜਾ ਰਹੇ ਆ। ਮਹਾਂ ਰੈਲੀ ਹੋਣ ਜਾ ਰਹੀ ਆ, ਇਹ ਬਦਲਾਅ ਦੀ ਰੈਲੀ ਆ, ਬਦਲਾਅ ਲਿਆਵਾਂਗੇ।
ਵਾਹ ਜੀ, ਅੱਛਾ ਜੀ, ਬਿਲਕੁਲ। ਪਹਿਲੋਂ ਵੀ ਇੱਕ ਵਾਰ ਲਿਆਂਦਾ ਸੀ।
ਹਾਂਜੀ ਹਾਂ, ਤੇ ਲਿਆਂਦਾ ਹੈਗਾ। ਚਲੋ ਜਦੋਂ ਮੰਨ ਲਾ ਕਿਸੇ ਬੰਦੇ ਨਹੀਂ ਕਦਰ, ਹੁਣ ਅਸੀਂ ਫੇਰ ਇਹ ਵੱਧ ਚੜ੍ਹ ਕੇ, ਉਦੋਂ ਵੀ ਵੱਧ ਚੜ੍ਹ ਕੇ ਕਰਾਂਗੇ ਪ੍ਰਚਾਰ, ਉਦੋਂ ਵੱਧ ਚੜ੍ਹ ਕੇ ਬਦਲਾਅ ਲਿਆਵਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖ ਇਹ ਆ ਸਾਬਕਾ ਮੈਂਬਰ ਤੇ ਵੀਰ। ਬਾਕੀ ਦੇਖ ਸਕਦੇ ਹੋ ਤੁਸੀਂ ਇਹਨਾਂ ਭਾਰੀ ਇਕੱਠ ਚਰਨਜੀਤ ਸਿੰਘ ਚੰਨੀ ਸਾਹਿਬ।
ਗਿੱਲ ਸਾਹਿਬ ਵੀ ਪਹੁੰਚ ਰਹੇ ਆ ਜੀ। ਸਾਰੇ ਵੀਰ ਜਿਹੜੇ ਸੰਘਵੀ ਪੈਲਸ ਦੇ ਵਿੱਚ ਇਕੱਠ ਕੀਤਾ ਜਾਊਗਾ ਜੀ। ਤੇ ਦੋ ਟਰਾਲੇ ਜਿਹੜੇ ਭਰ ਕੇ ਮੈਂਬਰ ਸਾਹਿਬ ਦੇ ਘਰੋਂ ਰਵਾਨਾ ਹੋਣ ਲੱਗਿਆ ਜੀ। ਵੀਡੀਓ ਸ਼ੇਅਰ ਕਰੋ ਕਿਉਂਕਿ ਮੁਲਕ ਬਹੁਤ ਵੱਡੀ, ਜਿੰਨੇ ਵੀ ਆ ਹਰ ਇੱਕ ਘਰ ਦਾ ਅਜੇ ਇੱਕ ਇੱਕ ਬੰਦਾ, ਹਰ ਇੱਕ ਘਰ ਦਾ ਇੱਕ ਇੱਕ ਬੰਦਾ ਅਜੇ ਪਹੁੰਚਾ ਤੇ ਵੇਖ ਸਕਦੇ ਆ ਤੁਸੀਂ ਤਰ੍ਹਾਂ ਬਹੁਤ ਵੱਡੀ ਗਿਣਤੀ 'ਚ ਜਿਹੜੇ ਜਾ ਰਹੇ ਆ ਜੀ। ਸ਼ੇਅਰ ਕਰ ਦਿਓ ਵੀਡੀਓ। ਇੱਕ ਫਤਿਹ ਇੱਧਰ ਬਾਈ ਜੀ ਅਰਜਨ ਵੈਲੀ ਜਿਹਨੂੰ ਕਹਿ ਦਿੰਦੇ ਆ, ਪੂਰਾ ਜ਼ੋਰ ਲਾਉਂਦਾ ਹੈ ਜੀ। ਉਹ ਟਰੈਕਟਰ ਨਾਲ ਆ ਜੀ। ਤੇ ਇੱਧਰ ਸੋਨਾਲੀਕਾ DI 60 RX Sonalika, ਠੀਕ ਆ ਜੀ। ਤੇ ਪ੍ਰਧਾਨ ਸਾਹਿਬ ਦੀ ਵੇਖੋ ਪੂਰੀ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਬੜਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ ਇਹਨਾਂ ਨੂੰ ਕਰਦਿਆਂ ਨੂੰ, ਤੇ ਉਹ ਹਰ ਇੱਕ ਮਸਲੇ ਦਾ ਹੱਲ ਲੱਭਦੇ ਅੱਜ ਕਿਹੜੇ ਤਰੀਕੇ ਦੇ ਨਾਲ ਜੀ, ਤੇ ਸਾਰਿਆਂ ਨੂੰ ਬਿਠਾ ਰਹੇ ਆ ਜੀ।
ਉਹ ਮੁੰਡੇ ਨੂੰ ਨਹੀਂ ਵਿੱਚ ਲੈਣਾ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ। ਦੇਖ ਸਕਦੇ ਆ ਜੀ, ਬੋਲੇ ਸੋ ਨਿਹਾਲ ਦੇ ਨਾਰੇ। ਮੈਂਬਰ ਸਾਹਿਬ ਆਪ ਡਰਾਈਵਰੀ ਕਰ ਰਹੇ ਆ ਜੀ, ਤੇ ਉੱਤੇ ਪੂਰੀ ਤਰ੍ਹਾਂ ਬੰਨ੍ਹ ਕੇ ਤੇ ਮਗਰ ਪਿੰਦਾ ਡਾਲੀਆ, ਪਿੰਦਾ ਡਾਲੀਆ ਚਲਾ ਰਿਹਾ ਜੀ। ਤੁੰਨ ਤੁੰਨ ਕੇ ਬੰਦੇ ਭਰਿਆ ਜੀ, ਤੁੰਨ ਤੁੰਨ ਕੇ। ਠੀਕ ਆ ਬਾਈ ਜੀ, ਐਨੂੰ ਜਾ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਭਾਈ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਦੇਖ ਸਕਦੇ ਆ ਜੀ, ਸ਼ੇਅਰ ਕਰੀ ਚਲੋ। ਚਲੋ ਜੀ, ਚਲੋ।
ਬਹਿ ਯਾਰ, ਉੱਥੇ ਡੀਕਣ।